ਸੋ ਬਠਿੰਡਾ ਦੇ ਵਿੱਚ ਸਕੌਡਾ ਸਵਾਰ ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਗਈ ਹੈ। ਨਗਰ ਕੌਂਸਲ ਦੇ ਪ੍ਰਧਾਨ ਤੋਂ ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। 2,09,000 ਤੇ ਦੋ ਮੋਬਾਈਲ ਲੁੱਟ ਕੇ ਫਰਾਰ ਹੋਏ ਨੇ ਲੁਟੇਰੇ। ਸੋ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਜਾਰੀ ਹੈ। ਸੋ ਬਠਿੰਡਾ ਦੇ ਵਿੱਚ ਬੇਖੌਫ ਹੋਏ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਜਾਰੀ ਹੈ। ਸੋ ਸਕੌਡਾ ਸਵਾਰ ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਗਈ ਹੈ। ਨਗਰ ਕੌਂਸਲ ਦੇ ਪ੍ਰਧਾਨ ਸੀ ਜਿਨ੍ਹਾਂ ਤੋਂ ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਸੋ ਨਗਰ ਕੌਂਸਲ ਦੇ ਪ੍ਰਧਾਨ ਨੂੰ ਨਿਸ਼ਾਨਾ ਬਣਾਇਆ। ਬਠਿੰਡਾ ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 2,09,000 ਤੇ ਦੋ ਮੋਬਾਈਲ ਫੋਨ ਲੁੱਟ ਕੇ ਇਹ ਲੁਟੇਰੇ ਫਰਾਰ ਹੋ ਗਏ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਜਾਰੀ ਹੈ।
ਜੋਨੀ ਬਾਂਸਲ, ਨਗਰ ਕੌਂਸਲ ਪ੍ਰਧਾਨ, ਭੁੱਚੋ ਮੰਡੀ। ਅੱਜ ਤੋਂ 10-20 ਦਿਨ ਪਹਿਲਾਂ ਨਾ ਮੈਂ ਸ਼ਾਪ ਖੋਲੀ ਹੈ ਦੇਸ਼ ਦੇ ਕੋਲੇ। ਦੇਸ਼ ਦੇ ਕੋਲੇ ਖੋਲ ਕੇ ਤੇ ਮੈਂ ਉੱਥੋਂ ਚੱਲ ਕੇ 12:46 ਮਿੰਟਾਂ ਤੋਂ ਚੱਲਿਆ ਤੇ 12:54 ਤੇ ਮੈਂ ਉੱਥੇ ਪਹੁੰਚ ਗਿਆ ਜੋੜੇ ਕੰਡੇ ਕੋਲੇ। ਮੇਰੇ ਮੂਹਰੇ ਸਕੌਡਾ ਕਾਰ ਲੱਗ ਕੇ ਤੇ ਕਹੀ ਦੇ ਚਾਰ ਬੰਦੇ ਸੀ ਤੇ ਦੋ ਕਹੀ ਦੇ ਬਾਹੇ ਉਤਰ ਕੇ ਮੈਨੂੰ ਕਹਿੰਦੇ ਜਿਹੜਾ ਕੁਛ ਹੈਗਾ ਦੇ ਦਿਓ। ਮੈਂ ਉਹਨਾਂ ਨੂੰ, ਮੇਰੇ ਤੇ 9000 ਰੁਪਏ ਦੋ ਮੋਬਾਈਲ ਸੀ। ਜਾਂਦੇ ਜਾਂਦੇ ਇੱਕ ਬੰਦਾ ਕਹਿੰਦਾ ਡੱਗੀ ਚੈੱਕ ਕਰਾ ਦੇ, ਉਹਦੇ ਵਿੱਚ 2 ਲੱਖ ਰੁਪਈਆ ਸੀ। ਉਹ 2 ਲੱਖ ਰੁਪਈਆ, 2,09,000 ਰੁਪਈਆ ਮੇਥੋਂ ਦੋਨੇ ਮੋਬਾਈਲ, ਐਪਲ ਦਾ ਤੇ 1000 ਰੁਪਏ ਦਾ ਮੋਬਾਈਲ ਲੈ ਗਏ। ਮੈਂ ਨਾਲ ਦੇ ਨਾਲ ਚੌਂਕੀ ਅਜੇਪਾਲ ਜੀ ਨੂੰ ਕੀਤੀ, ਉਹ 1.5 ਮਿੰਟ ਤੋਂ ਪਹਿਲਾਂ ਅਜੇਪਾਲ ਜੀ ਆ ਗਏ। ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਨਾਲ ਪੁਲਿਸ ਵਾਲੀ ਟੀਮ ਲੈ ਕੇ, ਜਿਨ੍ਹਾਂ ਦਾ ਏਰੀਆ ਨਹੀਂ ਪੈਂਦਾ ਸੀ ਤਾਂ ਵੀ ਪੂਰੀ ਸਪੋਰਟ ਕੀਤੀ ਉਹਨਾਂ ਨੇ। 4 ਵਜੇ ਤੱਕ ਤਪੇ ਤੇ ਅਸੀਂ ਸਾਰਾ ਘੁੰਮਦੇ, ਨਾਲ ਪ੍ਰਿੰਸ ਗੋਲਨ ਜੀ ਸੀ, ਟੋਨੀ ਜੀ, ਸਾਰੇ ਸਾਰੇ ਬੰਦੇ ਜੀ ਸੀ ਤੇ ਅਸੀਂ ਦੋ ਘੇਰੇ ਵੀ ਸੀ ਪਰ ਨਹੀਂ ਮਿਲੇ। ਪੁਲਿਸ ਚੌਂਕੀ ਦਾ ਭੁੱਚੋ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਨਾਲੇ ਏਰੀਆ ਨਹੀਂ ਪੈਂਦਾ ਸੀ, ਏਰੀਆ ਦੇ ਬਾਵਜੂਦ ਵੀ ਮੇਰੇ।